ਅੱਜ ਤੋਂ ਸ਼ੁਰੂ ਹੋਣ ਜਾ ਰਹੀ ਹੈ jalandhar ਤੋਂ ਮੁੰਬਈ ਦੀ ਸਿੱਧੀ ਫਲਾਈਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ public update TV, ਮੈਂ ਹਾਂ ਨੇਹਾ ਸ਼ਰਮਾ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਤੋਂ jalandhar ਤੋਂ ਮੁੰਬਈ ਦੇ ਲਈ ਸਿੱਧੀ ਫਲਾਈਟ ਸ਼ੁਰੂ ਹੋਣ ਵਾਲੀ ਹੈ। ਅੱਜ ਤੋਂ ਇੰਡੀਗੋ ਦੀ ਆਦਮਪੁਰ ਮੁੰਬਈ ਫਲਾਈਟ ਸ਼ੁਰੂ ਹੋਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਮੁੰਬਈ ਤੋਂ ਬਾਰਾਂ ਵੱਜ ਕੇ ਪਚਵੰਜਾ ਮਿੰਟ ਤੇ ਉਡਾਨ ਭਰੇਗੀ ਤੇ ਫਿਰ ਤਿੰਨ ਵਜੇ ਆਦਮਪੁਰ ਪਹੁੰਚੇਗੀ ਤੇ ਫਿਰ ਤਿੰਨ ਵੱਜ ਕੇ ਪੰਜਾਹ ਮਿੰਟ ਤੇ ਆਦਮਪੁਰ ਤੋਂ ਉਡਾਨ ਭਰੇਗੀ ਤੇ ਫਿਰ ਮੁੰਬਈ ਪਹੁੰਚੇਗੀ। ਤੁਹਾਨੂੰ ਦੱਸ ਦਈਏ ਕਿ jalandhar ਤੋਂ ਮੁੰਬਈ ਜਾਣ ਦਾ ਕਿਰਾਇਆ ਪੰਜ ਹਜ਼ਾਰ ਛੇ ਸੌ ਸੱਠ ਰੁਪਏ ਰਹੇਗਾ ਤੇ ਇਹ ਜੋ ਫਲਾਈਟ ਦਾ ਸਮੇਂ ਹੈ ਉਹ ਕਰੀਬ ਦੋ ਘੰਟੇ ਚਾਲੀ ਮਿੰਟ ਦੇ ਵਿੱਚ ਤੈਅ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਹਫ਼ਤੇ ਦੇ ਸੱਤੋਂ ਦਿਨ ਇਹ ਸੇਵਾਵਾਂ ਜਾਰੀ ਰਹਿਣਗੀਆਂ। jalandhar, ਹੁਸ਼ਿਆਰਪੁਰ, ਨਵਾਂਸ਼ਹਿਰ ਤੇ ਕਪੂਰਥਲਾ ਦੇ ਲੋਕਾਂ ਨੂੰ ਇਸ ਦਾ ਸਿੱਧਾ ਫਾਇਦਾ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਇੰਡੀਗੋ ਦੀ ਇਹ ਫਲਾਈਟ ਹੋਵੇਗੀ ਜਿਸ ਦਾ ਕਿਰਾਇਆ ਪੰਜ ਹਜ਼ਾਰ ਛੇ ਸੌ ਸੱਠ ਰੁਪਏ ਰਹੇਗਾ ਤੇ ਦੋ ਘੰਟੇ ਚਾਲੀ ਮਿੰਟ ਦੇ ਵਿੱਚ jalandhar ਤੋਂ ਮੁੰਬਈ ਦਾ ਸਫ਼ਰ ਜੋ ਹੈ ਉਹ ਤੈਅ ਹੋਵੇਗਾ। ਇਸ ਕਰਕੇ ਲੋਕਾਂ ਦੇ ਲਈ jalandhar ਤੋਂ ਮੁੰਬਈ ਜਾਣਾ ਸੌਖਾ ਤੇ ਆਸਾਨ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਫਲਾਈਟ ਇੰਡੀਗੋ ਦੀ ਹੋਵੇਗੀ ਜੋ ਕਿ ਦੋ ਘੰਟੇ ਚਾਲੀ ਮਿੰਟ ਦੇ ਵਿੱਚ jalandhar ਤੋਂ ਮੁੰਬਈ ਪਹੁੰਚਾ ਦੇਵੇਗੀ। ਇਸੇ ਤਰ੍ਹਾਂ ਦੀਆਂ ਜਾਣਕਾਰੀਆਂ ਤੇ ਖਬਰਾਂ ਦੇ ਲਈ ਜੁੜੇ ਰਹੋ public update TV ਦੇ ਨਾਲ। ਧੰਨਵਾਦ।